ਜਲੇਬੀਆਂ ਜਲੇਬੀਆਂ ਦਾ ਬੁੜੀਆ ਤੈਨੂੰ ਖਵਾਉਂ ਮੈਂ, ਬੇਫਿਕਰ ਹੋ ਜਾ ਤੂੰ। ਕਹਿੰਦੀ ਐ ਕਿ ਸਿਉਣਾ ਸਾਂਭ ਲਈ, ਸਿਉਣਾ ਤਾਂ ਮੈਂ ਸਾਰਾ ਹੁਣ ਆਪੇ ਹੀ ਸਾਂਭ ਲੂੰ, ਦੇਖਦੀ ਜਾ ਤੂੰ।
ਭਾਲਦੀ ਆ ਨਰਮ ਪਰਿਵਾਰ। ਮੈਂ ਚਕਾ ਉਹਨਾਂ ਦੀ ਪੁੱਛਾਂ, ਮੈਂ ਦੱਸੂ ਮੈਨੂੰ ਵਿਚੋਲਾ ਕੀ ਸ਼ੈ ਹੁੰਦੀ।
ਕੁੜੀ ਕਹਿੰਦੀ ਤੀ ਆਉਣ ਨੂੰ, ਕਹਿੰਦੀ ਤੀ ਭਾਬੀ ਮੈਂ ਆਉਂਗੀ, ਸਮਾਂ ਆ ਜਾਂਦੀ। ਆ ਰਹਿ ਗਈ ਦਾਲ ਪਾਣੀ ਰਹਿ ਗਿਆ, ਬਸ ਆਟਾ ਗੁੰਨਿਆ ਪਿਆ, ਉਹਦੇ ਆਏ ਤੇ ਰੋਟੀਆਂ ਬਣਾ ਦੂੰਗੀ। ਐ ਫਿਰ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਬੈਠ ਕੇ, ਨਹੀਂ ਆਲਾ ਦਾਲ ਰੋਟੀ ਚ ਉਲਝਿਆ ਰਹਿੰਦਾ ਹੈਗਾ।
ਹੋਰ ਚਾਚੀ ਕਿਵੇਂ ਆ?
ਹਾਂ ਠੀਕ ਆ ਭਾਈ, ਤੂੰ ਦੱਸ ਕਿਵੇਂ ਠੀਕ ਆ?
ਮੈਂ ਕਿਹਾ ਠੀਕ ਆ ਚਾਚੀ।
ਅੱਛਾ, ਕਿਵੇਂ ਆਉਣੇ ਹੋਏ?
ਮੈਂ ਕਿਹਾ ਚਾਚੀ ਤੇਰੇ ਗੇਟ ਉੱਤੇ ਟੱਪਿਆ, ਤੇਰੀ ਯਾਦ ਆ ਗਈ, ਮੈਂ ਕਿਹਾ ਚਾਚੀ ਨਾਲ ਦੋ ਗੱਲਾਂ ਕਰਕੇ ਆਵਾਂਗੇ, ਨਾਲ ਇੱਕ ਕੰਮ ਦੀ ਗੱਲ ਆ।
ਹਾਂ ਅੱਛਾ, ਕੰਮ ਦੀ ਗੱਲ ਆ ਵੇ?
ਹਾਂ,
ਕੀ ਕੰਮ ਦੀ ਗੱਲ ਆ? ਕੋਈ ਚੱਜ ਦਾ ਕੰਮ ਦੱਸੀ ਮੈਨੂੰ।
ਨੂੰਹ ਲਿਆਵਾਂਗੇ ਤੇਰੀ, ਮੈਨੂੰ ਦੱਸ ਪਈ ਹੈ ਕਿ ਰਿਸ਼ਤਾ ਕਰਾਵਾਂ।
ਸਹੁੰ ਖਾ।
ਸੱਚੀ।
ਅੱਛਾ ਚੱਲ ਆ ਤਾਂ ਵਧੀਆ ਹੈਗਾ, ਰਿਸ਼ਤੇ ਵਾਲੀ ਗੱਲ ਤਾਂ ਠੀਕ ਆ।
ਹਾਂ ਹਾਂ।
ਦੇਖ ਰਿਸ਼ਤਾ ਤਾਂ ਭਾਈ ਕਰਾ ਦੇ, ਸਾਨੂੰ ਨਾ ਥੋੜਾ ਜਿਹਾ ਪਰਿਵਾਰ ਨਾ ਵਧੀਆ ਚਾਹੀਦਾ, ਸਾਫ ਸੁਥਰਾ ਹੋਵੇ ਦੇਖ ਹਨਾ, ਤੇ ਬਾਕੀ ਨਰਮ ਹੋਵੇ, ਕੁੜੀ ਨਰਮ ਹੋਵੇ।
ਪਰਿਵਾਰ ਪਰਿਵਾਰ ਨ- ਪਰਿਵਾਰ ਨਰਮ ਆ, ਮਿਲ ਵਰਤਣ ਵਾਲੇ ਬੰਦੇ ਆ।
ਅੱਛਾ, ਦਾਰੂ ਦੂਰੂ ਪੀਣਾ ਪਰਿਵਾਰ ਨਾ ਹੋਵੇ ਕਿਤੇ ਇੱਥੇ ਆ ਕੇ ਦਾਰੂ ਪੀ ਕੇ ਬੁੱਕੀ ਜਾਇਆ ਕਰਨਾ।
ਕੁੜੀ ਪੜ੍ਹੀ ਲਿਖੀ ਨਾ, ਕੁ- ਦਾਰੂ ਤਾਂ ਜਮਾਂ ਹੀ ਨਹੀਂ ਪੀਂਦੇ, ਕੁੜੀ ਪੜ੍ਹੀ ਲਿਖੀ ਹੈ ਕਹਿੰਦੇ।
ਸੱਚੀ ਭਾਈ ਕਰਾ ਦੇ ਰਿਸ਼ਤਾ, ਮੈਂ ਹੋਰ ਕੀ ਭਾਲਦੀ ਆ।
ਹਾਂ,
ਹਾਂ ਅੱਛਾ ਚੱਲ ਕੋਈ ਗੱਲ ਨਹੀਂ, ਕਰਾ ਦੇ ਪੁੱਤ, ਰਿਸ਼ਤਾ ਤਾਂ ਲੈਣੀ ਹੈਗਾ, ਅੱਜ ਨਹੀਂ ਲੈਣਾ ਕੱਲ ਨੂੰ ਲੈਣਾ, ਨਾਲੇ ਮੇਰੀ ਜਾਨ ਸੌਖੀ ਹੋ ਜੂਗੀ।
ਮਿਲ ਵਰਤਣ ਵਾਲੇ ਬੰਦੇ ਆ। ਹਾਂ ਹਾਂ। ਹੋਰ ਹੋਰ
ਹਾਂ ਨਾ ਕੋਈ ਹੋਰ ਚਾਹ ਦੱਸ, ਚਾਹ ਹੁਣ ਮਾਮਾ ਥੋੜੀ।
ਨਾ ਚਾਹ ਤਾਂ ਬਸ ਮੈਨੂੰ ਇੱਕ ਤਾਂ ਨਾ ਦੱਸ ਦੇ, ਮੰਗ ਮੁੰਗ ਤਾਂ ਦੱਸ ਦੇ ਕੀ ਤੇ।
ਹਾਂ ਸਾਡੀ ਤਾਂ ਕੋਈ ਮੰਗ ਨਹੀਂ ਹੈਗੀ, ਮੰਗ ਨਹੀਂ ਕੋਈ ਹੈਗੀ, ਬਸ ਕੁੜੀ ਕੰਮ ਵਾਲੀ ਹੋਣੀ ਚਾਹੀਦੀ ਹੈ, ਨਰਮ ਹੋਣੀ ਚਾਹੀਦੀ ਹੈਗੀ।
ਕੋਈ ਮੰਗ ਕੰਮ ਵਾਲੀ
ਹਾਂ ਨਾ ਮੰਗ ਮੁੰਗ ਸਾਡੀ ਕਾਸੇ ਦੀ ਨਹੀਂ, ਆਪਦੇ ਘਰੇ ਸੁੱਖ ਨਾਲ ਰੱਬ ਦਾ ਸਾਰਾ ਕੁਝ ਦਿੱਤਾ ਹੋਇਆ ਹੈਗਾ, ਅਸੀਂ ਨਹੀਂ ਕੀ ਲੈਣਾਗਾ ਹਨਾ।
ਮੈਂ ਕੁੜੀ ਜਮਾ ਕੰਮ ਵਾਲੀ ਲਿਆਉਂਗਾ, ਤੈਨੂੰ ਤਾਂ ਬੈਠੇ ਮੰਜੇ ਤੇ ਚਾਹ ਪਾਣੀ ਸਾਰਾ ਕੁਛ ਆ।
ਅੱਛਾ ਹਾਂ ਬਸ ਫਿਰ ਇਹੀ ਕੁਛ ਭਾਲਦੀ ਆ ਮੈਂ। ਹੈਂ ਬਥੇਰੇ ਦਿਨ ਹੋ ਗਏ ਕੰਮ ਕਰਦੀ ਨੂੰ, ਪਹਿਲਾਂ ਆਪਦੀ ਸੱਸ ਦੇ ਮੂਹਰੇ ਕਰੀ ਗਈ, ਹੁਣ ਉਹ ਆਪ ਕਰੀ ਜਾਂਦੀ ਆ, ਗਾਹਾਂ ਸਮਾਂ ਵਧੀਆ ਹੈਗਾ। ਹਾਂ ਚੰਗਾ ਫਿਰ ਠੀਕ ਹੈ, ਚੰਗਾ ਕਰੀ ਗੌਰ।
ਚੰਗਾ ਚਾਚੀ, ਮੈਂ ਜਮਾ ਜਮਾ ਇਸੇ ਗੱਲ ਤੇ ਗੌਰ ਕਰੂੰ।
ਹਾਂ, ਠੀਕ ਹਾਂ ਠੀਕ ਹੈ।
ਭਾਲਦੀ ਆ ਨਰਮ ਪਰਿਵਾਰ। ਮੈਂ ਚਕਾ ਉਹਨਾਂ ਦੀ ਪੁੱਛਾਂ, ਮੈਂ ਦੱਸੂ ਮੈਨੂੰ ਵਿਚੋਲਾ ਕੀ ਸ਼ੈ ਹੁੰਦੀ ਹੈ।
ਲੈ ਚੱਲ ਵਧੀਆ, ਮੈਂ ਤਾਂ ਹੋਰ ਕੀ ਕਰਨਾਗਾ, ਕੀ ਲੈ ਕੇ ਜਾਣਾ ਨਾਲ ਕੁਛ ਹੈ। ਨਰਮ ਪਰਿਵਾਰ ਚਾਹੀਦਾ ਗਾ, ਪਰਿਵਾਰ ਨਰਮ ਚਾਹੀਦਾ। ਇੱਕ ਤਾਂ ਜਿਵੇਂ ਉਲਝ ਜਾਂਦੇ ਕਦੇ ਕਦੇ ਤਾਂ ਮੇਰਾ ਦਿਮਾਗ ਨਾ, ਇੱਕ ਤਾਂ ਕੱਲੀ ਜਣੀ ਦਾ ਚਾਰੇ ਪਾਸੇ ਘੁੰਮਦਾ ਫਿਰੀ ਜਾਂਦਾ ਗਾ। ਨੂੰਹ ਆ ਗਈ ਫੇਰ ਐਨ ਟੈਨਸ਼ਨ ਫਰੀ ਹੋ ਜੂਗੀ, ਆਰਾਮ ਨਾਲ ਰਿਹਾ ਕਰੂੰਗੀ, ਫਿਰ ਤਾਂ ਮੈਂ ਕੋਲੇ ਕੱਸਦੀ ਰਿਹਾ ਕਰੂੰ, ਕਦੇ ਕਿਸੇ ਦੇ ਭੜਕੀ ਕਦੇ ਕਿਸੇ ਦੇ ਭੜਕੀ। ਐ ਜਿਵੇਂ ਤੀਵੀਂ ਆ ਜਾਂਦੇ ਨੇ ਮੇਰੇ ਕੋਲੇ ਆ ਕੇ ਬਹਿੰਦੇ ਨੇ, ਕੰਮ ਛਡਾਉਂਦੇ ਨੇ, ਹੁਣ ਮੈਂ ਫਿਰ ਸੁੱਖ ਨਾਲ ਉਹਨਾਂ ਦਾ ਕੰਮ ਛਡਾਇਆ ਕਰੂੰਗੀ ਜਾ ਜਾ ਕੇ, ਕਿ ਮੇਰੇ ਨੂੰਹ ਕੰਮ ਕਰ ਲਿਆ ਕਰੂਗੀ।
ਉਹ ਕਿਉਂ ਬੱਲੇ, ਕਿਵੇਂ ਆ?
ਵਧੀਆ ਵਧੀਆ ਬਾਈ, ਤੂੰ ਸੁਣਾ।
ਬਾਈ ਪਾਣੀ ਨਹੀਂ ਬੋਲਦਾ, ਗਰਮੀ ਤਾਂ ਵੇਖ ਤੂੰ ਕਿੰਨੀ ਐ। ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਮੋਟਰ ਦੇ ਦੇ।
ਹਾਂ, ਕਿਉਂ ਦਵਾਂ ਯਾਰ ਮੋਟਰ ਯਾਰ, ਆਕੜ ਦਿਖਾਉਂਦਾ ਸੀ।
ਫਿਰ ਤੂੰ ਦੇ ਦੇਗਾ ਉਹ ਮਾੜਾ ਮਰਦਾ। ਦੋ ਮੋਟਰਾਂ ਨੇ, ਕਿੱਡੀ ਗੱਲ ਹੈ ਜੇ ਪਾਲੂ ਖੁੱਡ ਗਰੀਬ ਯਾਰ।
ਉਹ ਨਹੀਂ ਨਹੀਂ, ਆਪਾਂ ਨਹੀਂ ਦਿੰਦੇ ਦਿੰਦੇ ਮੋਟਰਾਂ।
ਚਲ ਐ ਕਰ ਯਾਰ, ਰੱਬ ਆਏ ਰਿਹਾ, ਆਪੇ ਪਾ ਦੂਗਾ ਯਾਰ।
ਉਹ ਬਾਈ ਮੈਂ ਇਹਨੂੰ ਆਖਿਆ ਸੀ।
ਜਦੋਂ ਤੇਰੀ ਵਾਹਣ ਭਰ ਗਿਆ ਨਾ, ਸਾਰਾ ਪਾਣੀ ਮੇਰੇ ਹਲਕੜੀ ਤੱਕ ਛੱਡ ਦੇ।
ਹਾਂ, ਮੈਂ ਇਹਦਾ ਬੰਨ ਨਹੀਂ, ਮੈਂ ਮੇਰਾ ਉੱਚਾ ਹੈ, ਮੈਂ ਆਪੇ ਡਬੂ ਝੋਨਾ ਦਾ।
ਹਾਂ, ਡੱਬੋ ਦੀ।
ਕੋਈ ਗੱਲ ਨਹੀਂ ਫਿਰ।
ਹਾਂ, ਪਤਾ ਇਹਨੂੰ ਫੇਰ ਲੱਗੂ ਹੈ।
ਉਹੀ ਤਾਂ ਗੱਲ ਆ, ਪਹਿਲਾਂ ਟੈਕੂਗਾ ਨਾ ਓਏ। ਮੈਂ ਕਹਣਾ ਭੋਲਾ ਤੁਰਿਆ ਰਿਹਾ ਇਹਨਾਂ ਦਾ
ਹਾਂ, ਆਈ ਜਾਂਦਾ
ਹਾਂ, ਉਹੀ ਹੈ ਬਾਈ।
ਹੈ, ਭੋਲੇ ਦਾ ਭਾਈ ਆ ਪਿੰਡੋਂ।
ਉਹੀ ਆ, ਭੋਲਾ ਹੀ ਆ। ਹੂੰ,
ਉਹ ਕਿਵੇਂ, ਕੀ ਹਾਲ ਹੈ?
ਵਧੀਆ।
ਵਧੀਆ, ਤੂੰ ਸੁਣਾ।
ਵਧੀਆ ਵਧੀਆ ਬਾਈ।
ਕਿਵੇਂ ਬਾਹਲੀ ਰੌਲਾ ਜਿਹਾ ਪਾ ਰੱਖਿਆ ਓਏ?
ਤੇਰੀ ਭੈਣ ਬਜਾ ਜਾ,
ਉਹ
ਬਹਿ ਜਾ ਬਹਿ ਜਾ ਬਹਿ ਜਾ।
ਖੜ ਕੇ ਗੱਲ ਕਰਦਾ ਇੱਕ ਤਾਂ।
ਬਹਿ ਗਿਆ। ਓਏ ਆ ਲੈ, ਕਿਵੇਂ ਬਾਹਲੀ ਰੌਲਾ ਜਿਹਾ ਪਾ ਰੱਖਿਆ?
ਇਹ ਕਿ ਕਿੱਧਰ ਫਿਰਦਾ ਇਹ?
ਇਹ ਕਿਵੇਂ ਅੱਜ ਕਿੱਧਰ ਫਿਰਦਾ ਹੈ?
ਮੈਂ ਤਾਂ ਬਾਈ ਸੋਚ ਰਿਹਾ ਗਾ ਡੱਬੀ ਵਾਲਾ ਭਰਨਾ ਹੈ ਤੁਹਾਡੀ
ਕਿਵੇਂ ਟੋਲੀ ਬਣਾ ਕੇ ਬੈਠੇ ਹੋ?
ਐ ਵਧੀਆ।
ਭੈਣ।
ਬਾਈ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਤਾਂ ਗਿੱਟੇ 'ਚ ਮਾਰਿਆ ਕਰੋ, ਸਤਿ ਸ੍ਰੀ ਅਕਾਲ ਆਉਂਦੇ ਨੂੰ।
ਹਾਂ, ਹੋਰ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਬਾ।
ਬਾਈਓ ਪ੍ਰਧਾਨ ਜੀ,
ਹੋਰ ਬੈਠੋ ਜੀ, ਬੈਠੋ
ਬੈਠ।
ਬਾਈਓ ਬਾਈਓ ਬਾਈਓ, ਮਹਿਫਲ ਲੱਗ ਰਹੀ ਹੈ, ਬਾਈਓ ਬਾਈਓ ਬਾਈਓ।
ਬੈਠੋ ਬੈਠੋ, ਇੱਥੇ ਬੈਠੋ ਬੈਠ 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 ਬੈਠ।
ਬੈਠ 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 ਛੋਰਾ ਬੈਠ।
ਹੋਰ ਪ੍ਰਧਾਨ ਜੀ ਠੀਕ ਹੋ?
ਜਮਾ ਵਧੀਆ।
ਕਿਵੇਂ ਅੱਜ ਬੜਾ ਆ ਡੱਬੀ ਵਾਲਾ ਪਰਨਾ, ਕਿੱਧਰੇ ਚੜਾਈ, ਕਿੱਧਰ ਫਿਰਦੇ ਹੋ? ਤੇ ਕੀ
ਕੱਪੜੇ ਸੰਭਾਲੋ ਹੁਣ,
ਕਿਉਂ
ਅੱਛਾ ਯਾਰ ਬਾਈ।
ਕੱਪੜੇ ਸੰਭਾਲੋ।
ਪੁੱਛ ਲੈ ਬੱਲੇ, ਕਦੇ ਵਾਸਤੇ ਕਿਵੇਂ ਆਇਆ
ਕਾਹਦੇ ਵਾਸਤੇ ਸਮਾਈਏ ਦੱਸੋ?
ਉਹ ਵਿਆਹ ਆ ਗਿਆ ਆਪਾਂ ਨੂੰ,
ਓ ਬੱਲੇ,
ਅੱਛਾ,
ਤੁਹਾਡੀ ਭੈਣ ਨੂੰ?
ਚੱਕ ਦੇ ਫੱਟੇ
ਕਿਹਦਾ
ਵਿਆਹ ਆ ਗਿਆ
ਫਿਰ।
ਕਿਹਦਾ ਵਿਆਹ ਗਿਆ?
ਫਿਰ ਪਾਲ ਗਏ ਆਪਾਂ।
ਆਪਣੇ ਲਵੇ ਬੈਠਾ ਹੈ।
ਲੈ ਦੇਖ ਲੈ ਓਏ,
ਤੂੰ
ਲੈ ਦੇਖ
ਆ ਕੇ ਮੇਰਾ ਨਾ ਲਵੇ, ਮੈਂ ਕਿਹਾ ਦੱਸਿਆ ਵੀ ਨਹੀਂ।
ਸਾਨੂੰ ਦੱਸਿਆ ਨਹੀਂ ਯਾਰ, ਦੱਸਿਆ ਨਹੀਂ, ਉਹਲਾ ਲੋੜਾ ਪੈ ਗਿਆ।
ਉਹ ਬਈ ਮੈਨੂੰ ਤਾਂ ਆਪ ਨੂੰ ਹੀ ਪਤਾ ਨਹੀਂ, ਮੈਨੂੰ ਤਾਂ ਇਹਨੇ ਕਿਹਾ ਵੀ ਤੇਰਾ ਵਿਆਹ, ਮੈਨੂੰ ਤਾਂ ਦੱਸਿਆ ਹੀ ਨਹੀਂ ਕਿਸੇ ਨੇ ਵੀ ਮੇਰਾ।
ਬਾਈ ਗਲਤ ਗੱਲ ਆ ਯਾਰ ਤੇਰੇ ਵਾਸਤੇ ਯਾਰ, ਮੰਨੇ ਯਾਰ ਗੱਲ।
ਤੂੰ ਨਾ ਖਵਾਈ ਬਰਫੀ ਬਾਈ, ਨਾ ਖਵਾਈ ਯਾਰ, ਲੁਕੋ ਤਾਂ ਨਾ ਗੱਲਾਂ।
ਨਾ
ਉਹ ਯਾਰ ਮੈਂ ਤਾਂ ਲੇਟਣ ਲਾ ਦੂੰ, ਮੈਨੂੰ ਤਾਂ ਗੱਲ ਹੀ ਨਹੀਂ ਪਤਾ ਵੀ ਮੇਰਾ ਵਿਆਹ ਗਾ।
ਇੱਕ ਗੱਲ ਹੋਰ ਆ ਬਾਈ, ਚਾਚੀ ਨਾਲ ਤਾਂ ਮੇਰੀ ਗੱਲ ਖੁੱਲ ਕੇ ਨਹੀਂ ਹੋਈ।
ਹਾਂ ਹਾਂ,
ਮੈਂ ਤੇਥੋਂ ਲੈਣਾ ਫਿਰ, ਮੈਂ ਸਿੱਧੀ ਗੱਲ ਦੱਸਾਂ, ਤੇਰਾ ਵਿਆਹ ਪੱਕਾ ਸਮਝ,
ਹੂੰ ਹੂੰ ਹੂੰ, ਗੱਲ ਕਰ ਬਾਈ।
ਕਰ ਗੱਲ ਛਾਪ ਬਣ
ਛਾਂਪ ਕੋਈ ਗੱਲ ਨਹੀਂ, ਛਾਂਪ ਪਾ ਦਾਂਗੇ।
ਪੱਕੀ ਗੱਲ ਆ।
ਹਾਂ ਹਾਂ,
ਕੁੜੀ ਇੱਕ ਨੰਬਰ,
ਤੁਹਾਡੀ ਭੈਣ
ਪਰ ਫੋਟੋ ਫਾਟੋ ਤਾਂ ਦਿਖਾ ਦੇ ਸਾਨੂੰ।
ਹਾਂ
ਹੈਗੀ ਆ ਫੋਟੋ?
ਫੋਟੋ ਹੈਗੀ ਆ,
ਹਾਂ, ਸਹੀ ਗੱਲ।
ਦਿਖਾ ਤਾਂ ਦੇ ਫਿਰ ਫੋਟੋ, ਅਸੀਂ ਕਿਹੜਾ ਕੁਛ ਕਹਿਣੇ ਆ।
ਦਿਖਾ ਫਿਰ। ਕਿਆ ਬਾਤ।
ਲੈ ਲੈ।
ਉਹ ਦੇਖ ਲੈ ਭਲਾ ਵੀ। ਸੈਂਡ ਨਹੀਂ ਕਰਦਾ ਫੋਨ 'ਚ ਮੈਂ।
ਨਾ ਨਾ ਛੱਡ ਦੇ। ਮੇਰੀ ਗੱਲ ਸੁਣ, ਕਿਹਦੇ ਨੰਬਰ ਤੇ ਬੋਲੇ ਦੀ ਭਾ ਕਿੱਥੋਂ ਦੇ ਹੋ?
ਮੈਂ ਤਾਂ ਉਹੀ ਕਿੰਨਾ ਦੱਸ
ਸਾਡੇ ਤਾਂ ਖੁੱਲੇ ਨਹੀਂ, ਸਾਡੇ ਤਾਂ ਖੁੱਲੇ
ਲੈ ਦੇ।
ਗੁੰਗੇ ਦੀ ਗੱਲ ਲੱਗ ਪਈ ਯਾਰ।
ਨਹੀਂ। ਕੋਈ ਦਾ ਕਹਿਣੇ
ਤੁਹਾਡੀ ਭੈਣ ਨੂੰ
ਉਹ ਬੱਲੇ
ਤੂੰ ਤਾਂ ਕਮਾਲ ਕਰਤੀ ਯਾਰ।
ਮੋਰਨੀ ਆ ਮੋਰਨੀ,
ਘੈਂਟ ਆ ਹਨਾ।
ਕਿਆ ਬਾਤਾਂ।
ਭੈਣ ਦੀ ਯਾਰ ਲੋੜਾ ਪੈ ਗਿਆ ਯਾਰ।
ਭੈਣ ਤੇਰਾ ਮੇਰੇ ਤਾਂ ਕਾਲਜਾ ਜਿਹਾ ਮੱਚੀ ਜਾਂਦਾ ਦੇਖ ਕੇ ਫੋਟੋ।
ਓਏ ਤੂੰ ਐਂ ਕਰ ਬਾਈ, ਹਾਂ ਹਾਂ ਆ ਲੈ ਐਂ
ਮੋਰਨੀ ਆ ਮੋਰਨੀ।
ਮੈਨੂੰ ਵੀ ਵਿਖਾ ਦੇ ਮਾੜਾ ਜਿਹਾ।
ਕਰ, ਓਏ ਤੂੰ ਰਹਿਣ ਦੇ ਯਾਰ, ਉਹ ਐਂ ਬਾਲਾ ਨਾ ਦਿਖਾਇਆ ਕਰ, ਇਹਨਾਂ ਦੀ ਤਾਂ
ਨਾ ਦਿਖਾਉਂਦਾ ਨੀ।
ਮਾੜਾ ਜਿਹਾ
ਨਜ਼ਰ ਵੀ ਮਾੜੀ ਆ ਕਿਤੇ ਊਂ ਕੋਈ।
ਚੋਲਿਆ ਓਏ ਕਿੰਨੇ ਤੂੰ ਕਰ ਲੈ ਸ਼ੌਂਕ।
ਹੂੰ
ਮਾੜਾ ਜਿਹਾ ਦੇਖ ਲੈ, ਕੜਾ ਪਾ ਦਾਂਗੇ।
ਨਹੀਂ, ਚਾਚੀ ਨੂੰ ਜਵਾਨ ਦੇ ਕੇ ਆਇਆ ਹੋਇਆ ਮੈਂ।
ਆ ਯਾਰ, ਮਾੜਾ ਜਿਹਾ
ਨਾ ਨਾ
ਓਏ ਤੂੰ ਯਾਰ ਜੜਾਂ 'ਚ ਬੈਠਾ ਹੀ ਤੂੰ ਉਹੀ ਗੱਲਾਂ।
ਦੇਖ ਲਾ।
ਓਏ ਐ ਨਹੀਂ ਕਹਿੰਦਾ ਇਹ, ਇਹ ਕਹਿੰਦਾ ਵੀ ਜਦੋਂ ਤੇਰਾ ਹੋ ਗਿਆ ਨਾ ਵੀ ਮੇਰਾ ਵੀ ਕਿਸੇ ਪਾਸੇ ਦੇਖ।
ਹਾਂ ਹਾਂ ਹਾਂ, ਉਵੇਂ ਕਰਾ ਦਾਂਗੇ ਕਿਤੇ ਪਹਿਲਾਂ ਵਿੱਚੋਂ।
ਨਹੀਂ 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 ਨਹੀਂ,
ਓਏ ਉਹ ਐਂ ਕਹਿੰਦਾ ਕਹਿੰਦਾ ਛੋਟੀ ਸਾਲੀ ਹੋਊਗੀ ਕੋਈ ਦੀ।
ਕੁਛ ਨਹੀਂ ਹੁੰਦਾ, ਮੇਰਾ ਕਰਾ ਦੇ।
ਕਿਵੇਂ ਮੇਰੀ ਗੱਲ ਸੁਣਦਾ ਹੈ?
ਕਰਾ
ਹਾਂ
ਇਹਦਾ ਤਾਂ ਕੋਈ ਗੱਲ ਨਹੀਂ, ਕੜਾ ਤੇ ਸ਼ਾਮ ਇਕੱਠੀ ਪਾ ਦਾਂਗੇ,
ਤੇਰਾ ਵੀ ਕਰਾ, ਉਹ ਕਰਾ ਦੂੰ ਤੇਰਾ ਵੀ।
ਉਹ ਯਾਰ ਐ ਨਹੀਂ, ਉਹ ਤਾਂ ਹੋਰ ਕਹਿੰਦਾ, ਮੈਂ
ਚੈਨੀ ਪਾ ਦਾਂਗੇ ਨਾਲ।
ਓਏ
ਜਾਣਦਾ
ਠੀਕ ਹੈ, ਸਮਝ
ਬੱਲੇ
ਇਹਨਾਂ ਦੇ ਸਾਰੇ ਲਾਣੇ ਨੂੰ।
ਗਿਆ?
ਆਇਆ
ਮਾੜਾ
ਹਾਂ ਇਹ ਸਾਰਾ ਲਾਣਾ ਹੀ ਇਹੋ ਜਿਹਾ।
ਯਾਰ ਤੁਸੀਂ ਤਾਂ ਯਾਰ ਉਹ ਨਾ ਲੜਾਈ ਯਾਰ ਗੱਲ।
ਹਾਂ,
ਚੱਲ ਯਾਰ ਮੇਰੇ ਕਮਰਾ ਮੈਂ ਸਾਨੂੰ ਕੱਖ ਪਾ ਕੇ ਆਉਣਾ, ਮੇਰਾ ਤਾਂ ਮਨ ਜੀ ਖਰਾਬ ਕਰਤਾ ਭੈਣ ਅੰਦਰੋਂ।
ਹੋਰ
ਮਾ ਹੋ ਗਿਆ, ਚਾਚਾ ਗਾਲਾਂ ਕੱਢੀ ਜਾਂਦਾ ਘਰੇ।
ਉਹ ਤੁਸੀਂ ਤਾਂ ਸਾਲਿਓ ਮੱਚੋਗੇ, ਹੁਣ ਮੈਂ ਜਾਣਾ ਪਹਿਲਾਂ ਤਾਂ ਘਰੇ, ਠੀਕ ਹੈ ਨਾ?
ਦੇਖੋ ਦੇਖ ਭੈਣ ਦਾ
ਆਜੋ ਚੱਲੀਏ ਜੀ ਫਿਰ ਆਪਾਂ ਬਾਈ।
ਫਿਰ ਅਸੀਂ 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 ਵੀ ਲੀੜੇ
ਤੇਰੀ ਭੈਣ ਨੂੰ।
ਮਾੜਾ ਜਿਹਾ
ਸੰਭਾਲ ਕੇ।
ਹਾਂ, ਤੁਸੀਂ
ਉਹ ਕੋਈ ਗੱਲ ਨਹੀਂ, ਕੋਈ ਗੱਲ ਨੀ।
ਕਰ ਲਈ ਚੰਗਾ।
ਸੰਭਾਲੋ।
ਉਹ ਪਹਿਲਾਂ
ਓਏ ਬੱਲੇ ਸੁਣ ਲੈ,
ਆ ਆ ਜਾ ਬਾਈ ਯਾਰ, ਆਪਾਂ ਚੱਲਦੇ ਆਂ ਯਾਰ, ਤੂੰ ਇਹਨਾਂ 'ਚ ਬੈਠਣ ਦਾ ਆਪਣਾ ਤੁਕ ਹੀ ਨਹੀਂ ਬਣਿਆ।
ਮੰਨੇ ਦਾ ਧਿਆਨ ਕਰ। ਚੱਲ ਚੱਲ ਚੱਲ, ਹੁਣ ਤਾਂ ਆਪੇ ਨੀ ਤੁੱਕ ਹੈਗਾ।
ਲੈ ਦੇਖ ਲਾ ਓਏ ਭੈਣ ਆ ਕਹਿੰਦਾ ਕੱਲ ਦਾ।
ਦੇਖ ਲੈ ਬਾਈ। ਯਾਰ
ਮੇਰੀ ਗੱਲ ਸੁਣ ਇੱਕ ਮਿੰਟ, ਭੈਣ ਦੇ ਦੋਸਤਾਂ ਰਹਿ ਗਏ ਉਰੇ ਰੂੜੀਆਂ ਜੋਗੀ।
ਹੋਰ ਬਾਈ।
ਉਹਨੂੰ ਮੈਂ ਕਿ- ਤੈਨੂੰ ਮੈਂ ਕਿੰਨਾ ਇਹਨੂੰ ਕਿੰਨਾ ਕਹਿੰਦਾ ਸੀ ਮੇਰੇ ਹਾਲੇ ਨੂੰ ਨਾ ਚੰਗੀ ਜ਼ਮੀਨ ਆ ਲਵੇ ਕਿ ਤੂੰ ਗੇੜਾ ਮਾਰਿਆ ਕਰਾ ਉਹਦੇ।
ਹਾਂ ਆਖਿਆ ਬਹੁਤ ਆ, ਬਹੁਤ ਆਖਿਆ, ਬਹੁਤ ਆਖਿਆ।
ਲੈ ਭੈਣ ਦੀ ਲੈ ਗਿਆ ਕੂੰਜ ਵਰਗੀ ਲੈ
ਤੂੰ ਐ ਲਾ ਲਾ ਭੈਣ, ਇੰਨੀ ਜ਼ਮੀਨ ਨਾਲ ਛੜਾ ਛੰਡ ਫਿਰਦਾ, ਇਹਨੂੰ ਘੱਟ ਜ਼ਮੀਨ ਨਾਲ ਵਿਆਹ ਗਿਆ।
ਉਹੀ ਤਾਂ ਗੱਲ ਆ।
ਹੋਰ ਯਾਰ।
ਲੈ ਇਹ ਮੇਰਾ ਸਾਲਾ ਮੈਨੂੰ ਮੋਟਰ ਨਹੀਂ ਦਿੰਦਾ, ਮੇਰੇ ਨਾਲ ਘਰੋੜਾ ਕਰੀ ਜਾਂਦਾ ਲੈ।
ਜਾ ਯਾਰ ਬੱਲੇ, ਮੇਰੀ ਗੱਲ ਸੁਣ ਲੈ ਹੁਣ ਇੱਕ, ਇਹਦਾ ਆ ਰਿਹਾ ਵਿਆਹ, ਕੱਪੜੇ ਲਓ ਘੈਂਟ ਜੇ ਸਮਾਂ। ਮੇਰੀ ਗੱਲ ਸੁਣ, ਸਾਲੇ ਸੁਲੇ ਆਉਣਗੇ ਮੇਰੇ ਸਾਲੇ, ਉੱਥੇ ਕੁਛ ਨਾ ਕੁਛ ਬਣ ਜੂ ਤੁਹਾਡਾ। ਚਲਿਆ ਕਰ ਓਏ।
ਹਾਂ ਹੀ ਕਰਾਂਗੇ।
ਤੇ ਮੰਮੀ ਨੂੰ ਫੋਨ ਕਰਦੀ।
ਲੈ ਪੁੱਤ, ਚਾਹ ਪੀ ਲੈ। ਇਹ ਆ ਲੈ, ਆ ਚੱਕੀ ਲੱਡੂ ਵਾਲੇ ਕੋਲ ਚੱਕ ਪਹਿਲਾਂ।
ਲੈ ਮੰਮੀ, ਮੈਂ ਲੈ ਆਉਂਦੀ ਚਾਹ,
ਇਹ ਆ ਫੜ ਚਾਹ।
ਤੁਸੀਂ ਕਿਉਂ ਖੇਚਲਾ ਕਰੀ?
ਲੈ ਕੋਈ ਨਾ ਪੁੱਤ, ਹੈ ਫਿਰ ਕੀ ਹੋ ਗਿਆ ਜੇ ਮੈਂ ਚਾਹ ਲੈ ਆਈ? ਹੈਂ? ਲੱਡੂ ਖਾ ਲੈ।
ਆ ਦੇਖੋ, ਕਾਲਾ ਕਾਲਾ ਕੁਛ ਲੱਗ ਰਿਹਾ ਸੀ, ਉਹ ਲੱਗ।
ਅੱਛਾ, ਉਹ ਤਾਂ ਊਂ ਲੱਗ ਗਿਆ ਹੋਣਾ। ਚੱਲ ਮੇਰੀ ਗੱਲ ਸੁਣਦੀ, ਇਸ ਘਰ ਦੀ ਹੁਣ ਨਾ ਜ਼ਿੰਮੇਦਾਰ ਨਾ ਤੂੰ ਆਗੀ, ਠੀਕ ਹੈ?
ਹੂੰ ਹੂੰ
ਇਸ ਘਰ ਨੂੰ ਪੁੱਤ ਸੰਭਾਲ ਕੇ ਰੱਖੀ ਤੂੰ।
ਲੈ ਮੰਮੀ, ਤੁਸੀਂ ਨਾ ਜਮੀ ਫਿਕਰ ਨਾ ਕਰੋ, ਮੈਂ ਸਾਰੀ ਜ਼ਿੰਮੇਵਾਰੀ ਸਾਂਭ ਲੈਣੀ ਆਪੇ।
ਹਾਂ ਪੁੱਤ, ਦੇਖ ਸਾਡਾ ਪਰਿਵਾਰ ਤਾਂ ਨਰਮ ਜਗਾ ਹਨਾ, ਮੇਰਾ ਮੁੰਡਾ ਵੀ ਭੋਲਾ ਗਾ, ਉਹ ਵੀ ਨੀ ਤੇਜ਼ ਹੈਗਾ ਹੈ। ਦੇਖ ਤੂੰ ਪੁੱਤ ਪੜ੍ਹੀ ਲਿਖੀ ਆ, ਨਾਲੇ ਸਿਆਣੀ ਆ, ਠੀਕ ਹੈ?
ਹੂੰ।
ਇੱਕ ਆਹ ਅਲਮਾਰੀ ਨੂੰ ਜਿੰਦਾ ਨੀ ਲੱਗਿਆ ਹੋਇਆ ਹੈਗਾ, ਜਿਹੜਾ ਇੱਧਰਲਾ ਲੋਕ ਆ ਨਾ, ਇਹਦੇ ਚ ਲੋਕ ਨੀ ਲਾਇਆ ਹੋਇਆ, ਉਹਦੇ ਵਿੱਚ ਟੂਮਾਂ ਪਈਆਂ ਨੇ, ਨਾ ਤਾਂ ਮੇਰੇ ਵਾਲੀਆਂ ਪਈਆਂ ਨੇ ਸਾਰੀਆਂ, ਠੀਕ ਆ?
ਅੱਛਾ,
ਹਾਂ, ਸਾਂਭ ਕੇ ਰੱਖੀ ਪੁੱਤ ਉਹਨਾਂ ਨੂੰ ਤੂੰ।
ਠੀਕ ਹੈ ਮੰਮੀ ਜੀ। ਨਾ ਨਾ, ਕੋਈ ਨਾ ਮੰਮੀ, ਤੁਸੀਂ ਨਾ ਬੇਫਿਕਰ ਹੋ ਜਾਓ, ਬੇਫਿਕਰ ਹੋ ਕੇ ਚਾਹ ਪੀਓ ਦੋਸਤਾਂ, ਜ਼ਿੰਮੇਵਾਰੀ ਤਾਂ ਮੈਂ ਆਪੇ ਸਾਰੀ ਸਾਂਭ ਲੈਣੀ ਹੈ ਸਾਰੇ ਘਰ ਦੀ।
ਹਾਂ ਹਾਂ, ਜਿਹੜਾ ਪੈਸਾ ਧੇਲਾ ਗਾ ਉਹ ਵੀ ਅਲਮਾਰੀ 'ਚ ਰੱਖਦੀ ਆ ਮੈਂ।
ਕੋਈ ਨਹੀਂ, ਮੈਂ ਲੋਕ ਲਾ ਦਿਆ ਕਰੂੰਗੀ।
ਹਾਂ, ਲੋਕ ਲਾ ਕੇ ਚਾਬੀ ਆਪਦੇ ਨਾਲ ਰੱਖਿਆ ਕਰੀ, ਠੀਕ ਆ?
ਠੀਕ ਹੈ ਮੰਮੀ।
ਹਾਂ, ਇੱਕ ਆ ਮੁੰਡੇ ਵਾਲੀ ਗੱਲ ਸੁਣ ਲੈ, ਉਹ ਜੇਬ 'ਚ ਪੈਸੇ ਪਾ ਕੇ ਉਹਨੂੰ ਆਏ ਨੀ ਯਾਦ ਰਹਿੰਦਾ ਵੀ ਕਿੰਨੇ ਕ ਪੈਸੇ ਮੈਂ ਪਾ ਰੱਖੇ ਨੇ, ਕਿੰਨੇ ਕ ਨਾ ਪਾ ਰੱਖੇ ਨੇ, ਹੈ। ਉਹ ਵੀ ਮਾੜਾ ਜਿਹਾ ਉਹਨੂੰ ਧਿਆਨ ਨਾਲ ਤੂੰ ਰੱਖਿਆ ਕਰੀ ਉਹਨੂੰ।
ਕੋਈ ਨਹੀਂ, ਮੈਂ ਬਟੂਆ ਫੜ ਲਿਆ ਕਰੂੰਗੀ ਮੰਮੀ ਜੀ।
ਹਾਂ ਹਾਂ, ਸਾਰਾ ਵੀ ਨਾ ਫੜਿਆ ਕਰੀ ਪੁੱਤ, ਕਈ ਵਾਰ ਸ਼ਹਿਰ ਸੂਹਰ ਜਾਂਦਾਗਾ। ਤੂੰ ਤਾਂ ਹੁਣ ਪੜ੍ਹੀ ਲਿਖੀ ਆ ਪੁੱਤ, ਆਹ ਖਾਂਦੇ ਹੁੰਦੇ ਜਿਹੜੇ ਆਹ ਜ਼ਹਿਰ ਡਬ ਰੋਟੀ ਵਿੱਚ ਪਾ ਕੇ ਆਹ ਅਹ, ਸਬਜ਼ੀ ਜੀ ਦਾਲ ਜੀ ਪਾ ਕੇ ਖਾਂਦੇ ਨੇ ਆਲੂਆਂ ਦੀ।
ਹਾਂ, ਮ- ਕੁਲਚੇ ਹੁੰਦੇ ਨੇ ਮੰਮੀ ਜੀ।
ਹਾਂ, ਕੁਰਚੇ ਕਰਚੇ ਉਹ ਮੰਗਾ ਕੇ ਖਾ ਲਿਆ ਕਰ ਪੁੱਤ,
ਮੰਮੀ ਜੀ, ਕੁਲਚੇ।
ਕੁਰਚੇ।
ਹਾਂ ਹਾਂ ਹਾਂ।
ਹਾਂ, ਲੈ ਪੁੱਤ ਤੂੰ ਪੀ ਲੈ ਚਾਹ, ਚੰਗਾ? ਮੈਂ ਤਾਂ ਪੀ ਲਈ, ਫਿਰ ਲੈ ਜਾਊਂਗੀ ਕੱਪ।
ਅੱਛਾ, ਕੋਈ ਨਾ ਮੰਮੀ ਜੀ, ਮੈਂ ਹੀ ਲੈ ਆਉਂਗੀ ਬਾਹਰ।
ਹਾਂ ਹਾਂ, ਜਲੇਬੀਆਂ ਤਾਂ ਨਹੀਂ ਖਾਣੀ? ਜਲੇਬੀਆਂ ਵੀ ਹੈਗੀਆਂ ਨੇ।
ਨਾ ਨਾ, ਬਸ ਮੈਂ ਇੰਨਾ ਮਿੱਠਾ ਨਹੀਂ ਖਾਂਦੀ।
ਚੰਗਾ।
ਹੂੰ। ਜਲੇਬੀਆਂ ਜਲੇਬੀਆਂ ਦਾ ਬੁੜੀਆ ਤੈਨੂੰ ਖਵਾਉਂ ਮੈਂ, ਬੇਫਿਕਰ ਹੋ ਜਾ ਤੂੰ। ਕਹਿੰਦੀ ਹੈ ਕਿ ਸਿਉਣਾ ਸਾਂਭ ਲਈ, ਸਿਉਣਾ ਤਾਂ ਮੈਂ ਸਾਰਾ ਹੁਣ ਆਪੇ ਹੀ ਸਾਂਭ ਲੂੰ, ਦੇਖਦੀ ਜਾ ਤੂੰ। ਤੱਕਲੇ ਚ ਵਾਲਾ ਰਹਿ ਜੂ, ਠੋਡੇ ਚ ਨਹੀਂ ਰਹਿਣ ਦਿੰਦੀ। ਪਰ ਲੱਡੂ ਜੇ ਤੂੰ ਵੀ ਜ਼ਿਆਦੇ ਰੱਖੇਂਗੀ ਹੁਣ ਵੀ ਕਿਹੜੇ ਮਾੜੇ ਵੇਲੇ ਨੂੰ ਖਵਾਏ ਸੀ।
ਇਹਨੂੰ ਤਾਂ ਯਾਰ ਇੱਥੇ ਹੀ ਰੱਖ ਦਿੰਦੇ ਆ।
ਨਾ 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 ਨਾ। ਉਹ ਤੇਰੀ ਭੈਣ ਤੇਰੀ ਨੂੰ ਆਹ ਕੀ ਕਰੀ ਫਿਰਦੀ ਐ?
ਆ ਕੀ ਤਰੀਕਾ ਹੈ?
ਉਹ ਤਰੀਕੇ ਵਾਲੀ ਕਿਹੜੀ ਐ? ਮੈਂ ਤਾਂ ਤੈਨੂੰ ਕਹਿੰਦਾ ਵੀ ਤੂੰ ਆ ਪਾਈ ਕੀ ਫਿਰਦੀ ਐ?
ਕੀ ਪਾਇਆ? ਜੀਨ ਟੌਪ ਹੈ।
ਉਹ ਜੀਨ ਟੌਪ ਤਾਂ ਪਾ ਰੱਖਿਆ, ਆਪਣੇ ਪਿੰਡਾਂ ਵਿੱਚ ਨਹੀਂ ਚੱਲਦਾ। ਜੇ ਕਿਤੇ ਬਾਹਰ ਬਾਕੀ ਸਾਰਾ ਪਿੰਡ ਪਿੱਛੇ ਲੱਗ ਜੂ, ਵੱਡੀ ਜੀਨ ਟੌਪ ਆ।
ਹੂੰ ਲੱਗ ਜੂ ਪਿੱਛੇ। ਦੱਸ, ਲੋਕ ਤਾਂ ਵਾਇਰਲ ਹੋਣ ਨੂੰ ਇੰਸਟਾ ਤੇ ਰੀਲਾਂ ਪਾਉਂਦੇ ਆ, ਫਿਰ ਵਧੀਆ ਗੱਲ ਆ ਜੇ ਤੁਹਾਡਾ ਪਿੰਡ ਪਿੱਛੇ ਲੱਗਦਾਗਾ।
ਉਹ ਤੂੰ ਰਹਿਣ ਦੇ, ਐਂ ਕਰ, ਮੈਂ ਨਾ ਬੇਬੇ ਕੋਲੇ ਜਾਣਾ, ਤੈਨੂੰ ਆ ਸੂਟ ਵਧੀਆ ਵਧੀਆ ਜੇ ਨਾ ਦੋ ਜਿਹੇ ਜੇ ਕਹੇਂਗੀ ਉਹੇ ਜੀ ਮੈਂ ਰਤੀਏ ਤੋਂ ਸਮਾ ਕੇ ਲਿਆ ਦੂੰਗਾ ਤੈਨੂੰ।
ਮੈਂ ਤਾਂ ਪਾਉਂਦੀ ਨਹੀਂ ਸੂਟ, ਮੈਂ ਤਾਂ ਚਾਰ ਕੁ ਦਿਨ ਮਸਾਂ ਪਾਏ ਨੇ।
ਕਿਉਂ?
ਮੈਂ ਨਹੀਂ ਪਾਉਂਦੀ ਹੈਗੀ, ਮੈਂ ਤਾਂ ਐਂ ਪਾਉਂਗੀ ਜੀਨ ਟੌਪ। ਏਦੂ ਬਾਅਦ ਮੈਂ ਲੋਅਰ ਪਾਉਂਗੀ ਸ਼ਾਮ ਨੂੰ।
ਓਏ ਤੂੰ ਲੋਰਾਂ ਲਾਰਾਂ ਨੂੰ ਛੱਡ, ਜੇ ਕੋਈ ਘਰੇ ਆ ਗਈ ਆਪਣੇ ਚਾਚੀ ਤਾਈ, ਉਹ ਕੀ ਆਖੂ, ਇਹ ਕੀ ਲੱਛਣ ਕਰਦੀ ਫਿਰਦੀ ਐ।
ਲੈ, ਇਹ ਚ ਲੱਛਣਾਂ ਵਾਲੀ ਭਲਾ ਕੀ ਗੱਲ ਹੈਗੀ? ਅਨਪੜ੍ਹ ਟੋਲਾ, ਊਈਂ ਬਿਨਾਂ ਗੱਲੋਂ।
ਨਾ ਨਾ, ਤੂੰ ਐਂ ਕਰ, ਬਦਲ ਦੇ।
ਦੇਸੀ ਜਿਹੇ ਨਾ ਹੋਣ ਤਾਂ। ਮੈਂ ਨਹੀਂ ਬਦਲਦੀ, ਮੈਂ ਤਾਂ ਇਹੀ ਪਾਉਂਗੀ। ਬਦਲ ਲਾ ਕੇ ਨਾ ਮੈਂ ਹੁਣ ਬਦਲਾਂ ਨਾ ਬਿੰਦ ਨੂੰ ਬਦਲਾਂ, ਆਪਦਾ ਸਮਝ ਲਿਆ, ਇਹੀ ਪਾਉਂਗੀ ਮੈਂ ਤਾਂ।
ਇਹਦੀ ਭੈਣ ਦੀ ਮਰਾ ਕੇ ਮੈਂ ਤਾਂ ਐਟਮ ਹੀ ਸਾਲੀ ਗਲਤ ਚੱਕ ਲਿਆਂਦੀ। ਇਹ ਤਾਂ ਨਹੀਂ ਮੇਰੇ ਹਿਸਾਬ ਚ ਆਉਂਦੀ ਨਾ, ਮੇਰਾ ਤਾਂ ਮਿੱਤਰ ਔਖਾ।
ਲੈ ਆਹ ਦੇਖ ਲੈ, ਮਹਾਰਾਣੀ ਆਰਾਮ ਨਾਲ ਪਈ ਆ ਬੁੜੀ, ਐ ਨਹੀਂ ਹੈਗਾ ਵੀ ਕੋਈ ਕੰਮ ਧੰਦਾ ਕਰ ਲੈ। ਪਹਿਲਾਂ ਤਾਂ ਬੜੀਆਂ ਮਿੱਠੀਆਂ ਮਾਰਦੀ ਸੀ ਥੋੜੇ ਕੁ ਦਿਨ। ਨੀ ਬੁੜੀ ਐ
ਅਮ,
ਫਿਰ ਕਹੂਗੀ ਐ ਬੋਲ। ਮਾਤਾ,
ਵਾਹਿਗੁਰੂ ਸੱਚੇ ਪਾਤਸ਼ਾਹ।
ਇੱਥੇ ਕਿਹੜਾ ਬਾਬਾ?
ਆਇਆ।
ਕੀ ਹੋ ਗਿਆ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੀ ਹੋ ਗਿਆ?
ਹਾਂ, ਬੰਦਿਆਂ ਵਰਗੀ ਬਣੀ ਫਿਰਦੀ ਆ, ਬੰਦਿਆਂ ਵਰਗੀ। ਇਹ ਆਏ ਨਹੀਂ ਬਣਿਆ ਕਰਦੇ ਕੱਪੜੇ।
ਹਾਏ ਹਾਏ ਮੰਮੀ, ਕੀ ਹੋ ਗਿਆ ਤੈਨੂੰ? ਕੱਪੜੇ ਨੇ ਤਾਂ।
ਦੇਖੀ, ਹਾਂ ਹਾਂ, ਆਪ ਹੀ ਨਹੀਂ ਧੁੰਨੀ ਵੀ ਨਹੀਂ ਜੇ ਰੋਏ ਦੀ। ਇਹ ਨਾ ਪਾਇਆ ਕਰ ਪੁੱਤ, ਸੋਹਣੀ ਨੀ ਲੱਗਦੀ ਹੈਗੀ ਇਹ ਜਿਹੇ ਕੱਪੜੇ ਪਾਉਂਦੀ।
ਨਾ ਮੇਰੀ
ਹਾਏ ਬੂ, ਮਗਰੋਂ ਵੀ ਢੂਹੀ ਦਿੰਦੀ ਆ ਸਾਰੀ। ਹਮ।
ਜਮੀ ਨਹੀਂ ਪੜਾ ਪਤਾ ਹੈਗਾ ਅਨਪੜ੍ਹ ਟੋਲੇ ਨੂੰ, ਜਮੀ ਨਹੀਂ ਪੜੀ ਮੰਮੀ ਤੂੰ।
ਨਾ ਪੁੱਤ, ਇਹ ਨਹੀਂ ਪਾਉਂਦੇ ਹੁੰਦੇ, ਉਰੇ ਨੀ ਸੋਹਣੇ ਲੱਗਦੇ ਹੈਗੇ।
ਕਿਉਂ, ਕੀ ਗੱਲ?
ਨਾ ਸੋਹਣੇ ਹੀ ਲੱਗਦੇ, ਬੰਦੇ ਦੇਖਣਗੇ।
ਨਾ ਲੱਗਣ।
ਬਾਹਰ ਤਾਂ ਨਹੀਂ ਗਈ?
ਜਾ ਕੇ ਆਉਂਗੀ ਹੁਣ।
ਉਹ ਮੁੰਡੇ ਨੇ ਤਾਂ ਨਹੀਂ ਦੇਖੀ?
ਕੋ ਮੁੰਡੇ ਨੂੰ ਦੇਖਣ ਨੂੰ ਕੀ ਹੋਗਾ? ਮੁੰਡਾ ਮੇਰੇ ਕੋਲ ਹੀ ਗਿਆਗਾ।
ਸੌਂਗਾ।
ਤੇ ਹੋਰ ਹੁਣ ਉਹ ਤਾਂ ਕਹਿੰਦਾ ਪਾਇਆ ਕਰ, ਸੋਹਣੀਆਂ ਲੱਗਦੀਆਂ ਨੇ।
ਹਾਏ ਪੁੱਤ, ਮੇਰੀ ਗੱਲ ਸੁਣ, ਦੇਖੀ ਆ, ਦੇਖ ਆਹਾ, ਦੇਖੀ ਮਗਰੋਂ ਮਗਰੋਂ ਦੇਖਦੀ ਆ ਤੂੰ।
ਇਹ ਨਾ ਇਹ ਤਾਂ ਮੰਮੀ ਆਈ ਹੁੰਦਾਗਾ।
ਤੂੰ ਹੀ ਦਿਖਦੀ ਆ, ਦੇਖੀ ਨਹੀਂ ਜਾਂਦੀ ਹੈਗੀ, ਕੋਈ ਹੋਰ ਦੇਖ ਲੂਗਾ, ਬੁਰੀ ਲੱਗਦੀ ਆ। ਨਾਲੇ ਨੀਵਾਂ ਜਿਹਾ ਕਰ ਲੈ ਮਾੜਾ ਜਿਹਾ, ਝੁੱਗਾ ਹੋਰ ਪਾ ਲਾ, ਮੁੰਡੇ ਵਾਲਾ ਪਾ ਲੈ, ਮੁੰਡੇ ਵਾਲਾ ਨੀਵਾਂ ਜਿਹਾ ਕੁੜਤਾ ਜਿਹਾ ਪਾ ਲੈ।
ਕਿਉਂ ਪਾਲਾ? ਹੱਦ ਪਾਉਣੀ ਆ ਜਮੇ ਹੀ, ਆਹੀ ਪਾਉਂਗੀ ਮੈਂ ਤਾਂ। ਕੁੜੀਏ ਮੇਰੀ ਗੱਲ ਸੁਣ ਲੈ, ਹੁਣ ਮੈਂ ਤੈਨੂੰ ਪਿਆਰ ਨਾਲ ਕਹੀ ਜਾਂਦੀ ਆ।
ਹੋਈ ਆ, ਲੁੱਕ ਜੂਗੀ।
ਪਹਿਲਾਂ ਮੈਂ ਮੰਮੀ ਮੰਮੀ ਕਰੀ ਜਾਂਦੀ, ਤੂੰ ਗੱਲ ਨਹੀਂ ਸੁਣਦੀ ਹੈਗੀ। ਤੈਨੂੰ ਬੰਦਿਆਂ ਵਾਂਗੂ ਕਹਿਤਾ ਵੀ ਆਈ ਚੱਲੂ ਤਾਂ ਆਈ ਚੱਲੂ, ਸਮਝ ਗਈ ਗੱਲ? ਰੋਟੀ ਬਣਾ ਦੇ ਨਾਲੇ, ਮੈਨੂੰ ਭੁੱਖ ਲੱਗੀ ਆ ਹੁਣ।
ਸਾਰਾ ਦਿਨ ਬੋਲੀ ਜਾਊਗੀ, ਸੁੱਤੀ ਰਹਿਣੀ ਹੈ ਨਾਲੇ।
ਤੂੰ ਬਣਾ ਲੈ, ਤੂੰ ਬਣਾ ਲੈ ਪੁੱਤ, ਹਾਂ, ਬਣਾ ਬਣਾ।
ਮੈਥੋਂ ਨਹੀਂ ਬਣਦੀ, ਸਾਰਾ ਦਿਨ ਸੁੱਤੀ ਰਹਿਣੀ ਹੈਗੀ, ਕੋਈ ਕੰਮ ਨਹੀਂ ਧੰਦਾ ਨਹੀਂ, ਖਾਨ ਸੂਰੀ ਰੋਟੀ ਪਕਾ ਦੇ।
ਇਹ ਕਿਹੜੀ ਸੀ ਉਹ ਸਾਡੇ ਘਰੇ ਕੱਪੜੇ ਹੋਰ ਸਾਹਿਬ ਦੇ ਪਾਈ ਫਿਰਦੇ ਆ। ਨਾ ਮੁੰਡੇ ਦਾ ਪਤਾ ਲੱਗੇ, ਨਾ ਕੁੜੀ ਦਾ ਪਤਾ ਲੱਗੇ। ਜਿਵੇਂ ਪਾ ਕੇ ਕਿਸੇ ਦੇ ਰਜਾਈ 'ਚ ਨਗੰਦੇ ਮਾਰੇ ਹੁੰਦੇ ਐ ਪਾਈ ਫਿਰਦੀ, ਲੋੜਾ ਪੈ ਗਏ। ਨਵੀਂ ਡਿਜ਼ਾਈਨ ਚੱਲ ਪਈ ਮੈਂ ਕਿਹਾ ਕੋਈ ਭੇਤ ਹੀ ਨਹੀਂ ਆ ਰਿਹਾ ਦੁਨੀਆ ਦਾ, ਕੀ ਪਾਉਂਦੇ ਆ, ਕੀ ਰੱਖਦੇ ਆ। ਪਹਿਲਾਂ ਕੁੜਤਾ ਚਾਦਰਾ ਹੁੰਦਾ, ਉਦੋਂ ਬਾਅਦ ਕੀ ਕੁਛ ਬਦਲ ਹੱਲ ਗਈ ਜਮਾਂ ਦੁਨੀਆ। ਮੈਂ ਕਿਹਾ ਜਮਾਂ ਟਿਕਾਣੇ ਤੋਂ ਹੱਲ।
ਓਹੋ ਓਹੋ, ਹਾਏ ਵੇ ਰੱਬਾ, ਕਿਹੜਾ ਕਰਮਾਂ 'ਚ ਸੁੱਖ ਹੈਗਾ? ਸੁੱਖਾ ਸੁੱਖਾ ਦੁਖੇ ਆ ਕਰਮਾਂ 'ਚ।
ਲੈ ਫਿਰ ਵਗ ਜਾ, ਮੈਂ ਲਾ ਦਿੰਦਾ ਪੋਚਾ।
ਲਾ ਦੇ, ਲਾ ਦੇ, ਮੈਂ ਕਦ ਕਹਿਨੀ ਆ ਲਾ ਦੇ ਪੋਚਾ।